ਕਾਇਮ ਖੰਡਤ ਅਵਗੁਣ ਮੇਰਾ ਰਾਮਈਆ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਸਬੰਧ ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਢਿੱਲੋ ਮੈਮੋਰੀਅਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਔਰ ਖੂਨਦਾਨ ਜਿਹੜਾ ਮਹਾਦਾਨ ਹੈ, ਮਹਾਦਾਨ ਇਸ ਕਰਕੇ ਕਿ ਬਹੁਤ ਸਾਰੀਆਂ ਚੀਜ਼ਾਂ ਮਨੁੱਖ ਨੇ ਬਣਾ ਲਈਆਂ, ਪਰ ਅਸੀਂ ਹੁਣ ਤੱਕ ਖੂਨ ਨਹੀਂ ਬਣਾ ਸਕੇ। ਔਰ ਇਹਦੇ ਨਾਲ ਉਹਨਾਂ ਜਾਨਾਂ ਨੂੰ ਬਚਾਇਆ ਜਾ ਸਕਦਾ ਜੋ ਬਹੁਤ ਕੀਮਤੀ ਹੁੰਦੀਆਂ ਔਰ ਬਹੁਤ ਖਤਰੇ ਦੇ ਵਿੱਚ ਹੁੰਦੀਆਂ। ਕਈ ਵਾਰ ਜੇ ਖੂਨ ਦੀ ਉਹਨਾਂ ਨੂੰ ਅਹ, ਬੋਤਲ ਨਹੀਂ ਮਿਲਦੀ ਤਾਂ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ। ਸੋ ਉਹ ਜਾਨਾਂ ਬਚਾਉਣ ਵਾਸਤੇ ਇੱਕ ਬਹੁਤ ਵੱਡਾ ਯੋਗਦਾਨ ਹੈ। ਔਰ ਫਰੀਦਕੋਟ ਦੇ ਅੰਦਰ ਬਾਬਾ ਫਰੀਦ ਜੀ ਦੀ ਕਿਰਪਾ ਦੇ ਨਾਲ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਖੂਨਦਾਨ ਕੈਂਪ ਕਰਦੇ ਆ, ਔਰ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਜਿਹੜਾ ਇੱਥੋਂ ਖੂਨ ਦੇ ਜਿਹੜੇ ਹੈਗੇ ਯੂਨਿਟ ਉਹ ਇਕੱਠੇ ਕੀਤੇ ਜਾਂਦੇ ਆ। ਫਰੀਦਕੋਟ ਮੈਡੀਕਲ ਕਾਲਜ, ਸਿਵਲ ਹਸਪਤਾਲ ਫਰੀਦਕੋਟ ਔਰ ਕੋਟਕਪੂਰਾ ਜਾਂ ਹੋਰ ਵੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ, ਜਦੋਂ ਸਾਡੇ ਕੋਲੇ ਵਾਧੂ ਹੋ ਜਾਂਦਾ, ਅਸੀਂ ਹੋਰ ਵੀ ਵੱਡੇ ਵੱਡੇ ਹਸਪਤਾਲਾਂ ਨੂੰ ਭੇਜਦੇ ਹਾਂ। ਸੋ ਇਹ ਬਾਬਾ ਫਰੀਦ ਜੀ ਦੀ ਸਾਡੇ ਤੇ ਸਾਰਿਆਂ ਤੇ ਕਿਰਪਾ ਹੈ, ਸੋ ਸੇਵਾ ਲੈ ਰਹੇ ਆ। ਸੋ ਇਹ ਸਭ ਤੋਂ ਵੱਡੀ ਸੇਵਾ। ਮੈਂ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਉਹਨਾਂ ਨੂੰ ਵਧਾਈ ਦਿੰਦਾ ਔਰ ਬਾਬਾ ਫਰੀਦ ਜੀ ਅੱਗੇ ਅਰਦਾਸ ਕਰਦਾ ਕਿ ਉਹ ਸਾਡੇ ਸਿਰ ਤੇ ਇਸੇ ਤਰ੍ਹਾਂ ਆਪਦੀ ਮਿਹਰ ਦਾ ਹੱਥ ਰੱਖਣ ਤੇ ਅਸੀਂ ਉਹਨਾਂ ਦੇ ਨਾਂ ਲੈ ਕੇ, ਉਹਨਾਂ ਨੂੰ ਯਾਦ ਕਰਕੇ ਇਸੇ ਤਰ੍ਹਾਂ ਦੀਆਂ ਸੇਵਾਵਾਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਚੇਅਰਮੈਨ ਸਾਹਿਬ, ਤੁਸੀਂ ਇੱਥੇ ਕੈਂਪ ਤੇ ਪਹੁੰਚੇ ਆ ਤੇ ਕੀ ਖੂਨਦਾਨੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸਵਰਗਵਾਸੀ ਸਰਦਾਰ ਜਸਵਿੰਦਰ ਸਿੰਘ ਮੈਮੋਰੀਅਲ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਲਗਾਤਾਰ ਜਿਹੜਾ ਹੈਗਾ ਮਨੁੱਖਤਾ ਦੀ ਭਲਾਈ ਲਈ ਇਹ ਬਲੱਡ ਕੈਂਪ ਲਗਾਏ ਜਾਂਦੇ ਆ ਔਰ ਜਿਸ 'ਚ ਪਹੁੰਚ ਕੇ ਹਜ਼ਾਰਾਂ ਲੋਕ ਬਲੱਡ ਡੋਨੇਟ ਕਰਦੇ ਆ। ਮੈਂ ਸਮਝਦਾ ਖੂਨਦਾਨ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ। ਔਰ ਮੇਰਾ ਵੀਰ ਗੁਰਜੀਤ ਢਿੱਲੋਂ, ਜਿਹੜਾ ਅ, ਸਵਰਗਵਾਸੀ ਅੰਕਲ ਜੀ ਸਰਦਾਰ ਜਸਵਿੰਦਰ ਸਿੰਘ ਹੋਰਾਂ ਦਾ ਬੇਟਾ ਹੈ, ਔਰ ਇਹ ਸੱਚੀ ਸ਼ਰਧਾਂਜਲੀ ਹੈ ਉਹਨਾਂ ਵੱਲੋਂ ਆਪਣੇ ਪਿਤਾ ਜੀ ਨੂੰ, ਜਿਹੜੇ ਹਜ਼ਾਰਾਂ ਜਾਨਾਂ ਬਚਾਉਂਦੇ ਆ। ਹਜ਼ਾਰਾਂ ਲੋਕ ਆ ਕੇ ਇੱਥੇ ਖੂਨਦਾਨ ਕਰਦੇ ਆ ਔਰ ਉਸ ਖੂਨਦਾਨ ਨਾਲ ਜਿਹੜਾ ਹੈਗਾ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਬਚਦੀਆਂ। ਸੋ ਮੈਂ ਇਸ ਸੁਸਾਇਟੀ ਨੂੰ, ਜਿੰਨੇ ਇਸ ਦੇ ਮੈਂਬਰ ਆ, ਸਮੂਹ ਮੈਂਬਰਾਂ ਸਾਹਿਬਾਨ ਨੂੰ, ਸਭ ਨੂੰ ਵਧਾਈ ਦਿੰਦਾ ਔਰ ਪਰਮਾਤਮਾ ਦੇ ਚਰਨਾਂ 'ਚ, ਬਾਬਾ ਫਰੀਦ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਸ ਸੁਸਾਇਟੀ ਨੂੰ ਜਿਹੜਾ ਹੈਗਾ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਇਸ ਸੁਸਾਇਟੀ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਸੁਸਾਇਟੀ ਦਿਨ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰਦੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਲੰਮੇ ਸਮੇਂ ਤੋਂ ਬਾਬਾ ਫਰੀਦ ਜੀ ਦੀ ਧਰਤੀ ਤੇ ਤੇ ਬਾਬਾ ਫਰੀਦ ਜੀ ਦੇ ਮੇਲੇ ਤੇ ਲਗਾਤਾਰ ਇਹ ਜਿਹੜਾ ਪੰਜਵਾਂ ਕੈਂਪ ਆ, ਬਾਈ ਆਪਣਾ ਹੈਰੀ ਢਿੱਲੋਂ ਆ ਜਿਹੜਾ, ਉਹਨਾਂ ਨੇ ਆਪਦੇ ਪਿਤਾ ਦੀ ਯਾਦ ਦੇ ਵਿੱਚ, ਸਰਦਾਰ ਜਸਵਿੰਦਰ ਸਿੰਘ ਦੀ ਯਾਦ ਦੇ ਵਿੱਚ ਹਰ ਸਾਲ ਉਹ ਕੈਂਪ ਲਾਉਂਦੇ ਆ। ਸੋ ਬਹੁਤ ਥਾਵਾਂ ਤੇ ਉਹ ਕੈਂਪ ਲਾਉਂਦੇ ਆ, ਖਾਸ ਕਰਕੇ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਹੜ੍ਹ ਪ੍ਰਭਾਵਿਤ ਖੇਤਰ ਆ, ਗੁਰੂ ਸਾਹਿਬ ਨਾ ਕਰਨ ਜੇ ਉੱਥੇ ਕੋਈ ਬਿਮਾਰੀ ਫੈਲਦੀ ਆ ਤਾਂ ਉੱਥੇ ਵੀ ਕਾਫੀ ਬਲੱਡ ਦੀ ਲੋੜ ਪੈਣੀ ਆ। ਮੈਡੀਕਲ ਦੇ ਵਿੱਚ ਬਲੱਡ ਦੀ ਵੀ ਬਹੁਤ ਕਮੀ ਹੁੰਦੀ ਆ, ਕਿਉਂਕਿ ਬਲੱਡ ਜਿਹੜਾ ਦੇਣ ਵਾਲਾ ਹੁੰਦਾ ਉਹ ਇੱਕ ਬੋਤਲ ਜਾਂਦੀ ਆ ਤੇ ਪਰ ਉੱਥੇ ਜਿਹੜੀ ਲੱਗਦੀ ਆ ਉਹ ਚਾਰ ਚਾਰ ਬੋਤਲਾਂ, ਕਈ ਵਾਰ ਪੰਜ ਪੰਜ ਬੋਤਲਾਂ ਇੱਕ ਬੰਦੇ ਨੂੰ ਲੱਗ ਜਾਂਦੀਆਂ। ਸੋ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਬਲੱਡ ਦਾਨ ਕਰੋ। ਅਸੀਂ ਇਹ ਨਹੀਂ ਕਹਿੰਦੇ ਕਿ ਇੱਥੇ ਕਰੋ, ਜਿੱਥੇ ਤੁਹਾਨੂੰ ਠੀਕ ਲੱਗਦਾ ਉੱਥੇ ਕਰੋ, ਪਰ ਬਲੱਡ ਦਾਨ ਜ਼ਰੂਰ ਕਰੋ। ਆਪਦੇ ਪਰਿਵਾਰ ਲਈ ਵੀ ਕਰੋ, ਆਪਦੇ ਬੱਚਿਆਂ ਦੇ ਫਿਊਚਰ ਲਈ ਵੀ ਕਰੋ। ਜੇ ਕੋਈ ਅਣਹੋਣੀ ਵਰਤ- ਵਾਪਰਦੀ ਆ ਤਾਂ ਉੱਥੇ ਤੁਹਾਨੂੰ ਬਲੱਡ ਦੀ ਲੋੜ ਜ਼ਰੂਰ ਬਹੁਤ ਪੈਣੀ।
ਹਾਂਜੀ, ਤੁਸੀਂ ਸਰ ਕੈਂਪ ਤੇ ਪਹੁੰਚੇ ਆ, ਦਾ ਕੈਂਪ ਲੱਗਾ, ਉਹਦੇ ਬਾਰੇ?
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਬਾਬਾ ਫਰੀਦ ਆਗਮਨ ਪੁਰਬ ਦੇ ਫਰੀਦਕੋਟ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਹਰੇਕ ਸਾਲ ਹੀ ਜਸਵਿੰਦਰ ਸਿੰਘ ਮੈਮੋਰੀਅਲ ਅਹ ਜਸਵਿੰਦਰ ਸਿੰਘ ਢਿੱਲੋ ਮੈਮੋਰੀਅਲ ਸੁਸਾਇਟੀ ਹੈ ਜੋ ਬਣੀ ਹੋਈ ਹੈ, ਹਮੇਸ਼ਾ ਹੀ ਸਮਾਜ ਸੇਵੀ ਦੇ ਕੰਮਾਂ ਦੇ ਵਿੱਚ ਮੋਹਰੀ ਹੈ, ਜਿਸ ਦੇ ਸੁਸਾਇਟੀ ਦੇ ਹੈਰੀ ਢਿੱਲੋਂ ਜੀ ਪ੍ਰਧਾਨ ਹੈ ਤੇ ਪੂਰੇ ਜਿੰਨੇ ਬਾਕੀ ਸਮੁੱਚੇ ਇਹਨਾਂ ਦੇ ਮੈਂਬਰ ਆ, ਸਾਥੀ ਹੈ, ਬਾਈ ਸ਼ਰਨਜੀਤ ਜੀ, ਬਾਈ ਜਸਵੀਰ ਜੀ, ਹੋਰ ਵੀ ਜਿੰਨੀ ਟੀਮ ਹੈ ਸਾਰੀ, ਇਹ ਹਰੇਕ ਸਾਲ ਹੀ ਬਾਬਾ ਫਰੀਦ ਦੇ ਆਗਮਨ ਪੁਰਬ ਦੇ ਇੱਕੀ, ਬਾਈ, ਤੇਈ ਤਰੀਕ ਨੂੰ ਮੇਲਾ ਲਾਉਂਦੇ ਆ ਤੇ ਉਸ ਮੇਲੇ ਦੇ ਵਿੱਚ ਖੂਨਦਾਨ ਕੈਂਪ ਦਾ ਮੇਲਾ ਹੁੰਦਾ, ਇਹ ਖੂਨਦਾਨੀਆਂ ਦਾ ਮੇਲਾ ਹੁੰਦਾ ਤੇ ਬੜੇ ਹੀ ਲੋਕ ਤੇ ਨੌਜਵਾਨ ਉਤਸ਼ਾਹ ਨਾਲ ਇਹਦੇ ਵਿੱਚ ਹਿੱਸਾ ਲੈਂਦੇ ਆ। ਤੇ ਮੈਂ ਸਾਰਿਆਂ ਨੂੰ ਇਸ ਗੱਲ ਦੀ ਸੁਸਾਇਟੀ ਨੂੰ, ਅਹ ਜਿੰਨੇ ਸੁਸਾਇਟੀ ਦੇ ਮੈਂਬਰ ਆ, ਵਧਾਈ ਦਿੰਦਾ ਤੇ ਹਮੇਸ਼ਾ ਬੜਾ ਕਾਮਯਾਬ, ਕਿਉਂਕਿ ਇਹ ਬੜਾ ਨੇਕ ਕੰਮ ਹੈ। ਇਸ ਤੋਂ ਉੱਪਰ ਕੋਈ ਕੰਮ ਨੇਕ ਨਹੀਂ ਹੈਗਾ, ਕਿਉਂਕਿ ਸਭ ਤੋਂ ਵੱਡਾ ਜਿਹੜਾ ਦਾਨ ਹੈ ਖੂਨਦਾਨ ਗਿਣਿਆ ਗਿਆ ਹੈ। ਇਹ ਤਾਂ ਹੀ ਜੇ ਕਿ ਕੋਈ ਬੱਚੇ ਹੈ ਜਾਂ ਕੋਈ ਇਹੋ ਜਿਹੇ ਲੋਕ ਹੈ ਜਿਹਨਾਂ ਨੂੰ ਇੱਕ ਇੱਕ ਹਫ਼ਤੇ ਬਾਅਦ ਖੂਨਦਾਨ ਚੜ੍ਹਨਾ ਪੈਂਦਾ ਹੈ, ਤੇ ਉਹ ਤਾਂ ਹੀ ਖੂਨ ਦੇ ਪੂਰਾ ਹੋ ਸਕਦਾ ਜੇਕਰ ਕੋਈ ਨਾ ਕੋਈ ਖੂਨਦਾਨੀ ਅੱਗੇ ਆ ਕੇ ਹਿੱਸਾ ਪਾਵੇ ਤੇ ਖੂਨਦਾਨ ਕਰੇ। ਤੇ ਇਸੇ ਹੀ ਤਰ੍ਹਾਂ ਮੈਂ ਕਹਿੰਦਾ ਅੱਗੇ ਵੀ ਲੋਕਾਂ ਦੀ ਸੇਵਾ ਕਰਦੇ ਰਹਿਣ। ਐਨੇ ਕਹਿੰਦਾ ਕੇਵਲ ਜੱਟ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ, ਤੁਸੀਂ ਅਹ, ਜਸਵਿੰਦਰ ਢਿੱਲੋ ਮੈਮੋਰੀਅਲ ਬਲੱਡ ਸੇਵਾ ਸੁਸਾਇਟੀ ਵਿੱਚ ਪਹੁੰਚੇ ਆ ਤੇ ਕੀ ਕਹਿਣਾ ਚਾਹੋਗੇ ਬਲੱਡ ਡੋਨੇਸ਼ਨ ਜਿਹੜੇ ਦੇ ਦੇ ਰਹੇ ਆ ਦਾਨੀ ਬਾਰੇ?
ਜਿਵੇਂ ਕਹਿੰਦੇ ਹੁੰਦੇ ਨਾ, ਖੂਨ ਦਾਨ ਮਹਾਦਾਨ, ਸਭ ਤੋਂ ਵੱਡਾ ਦਾਨ ਖੂਨ ਨੂੰ ਮੰਨਿਆ ਗਿਆ, ਜੋ ਕਿਤੋਂ ਤਿਆਰ ਨਹੀਂ ਹੁੰਦਾ, ਸਿਰਫ ਮਨੁੱਖ ਹੀ ਮਨੁੱਖ ਨੂੰ ਦੇ ਸਕਦਾ। ਮਨੁੱਖ ਦੁਆਰਾ ਇੱਕ ਚੰਗੀ ਸੋਚ, ਚੰਗੀ ਲੋਕਾਂ ਦੇ ਨਿਆਸਰਿਆਂ ਦੇ ਜਿਵੇਂ ਆਸਰਾ ਬਣਨਾ ਹੁੰਦਾ, ਜਿਨ੍ਹਾਂ ਨੂੰ ਬਲੱਡ ਨਹੀਂ ਮਿਲਦਾ। ਮੈਡੀਕਲ ਦੇ ਵਿੱਚ ਡੇਲੀ ਰੂਟੀਨ ਵਾਂਗੂ ਸਾਨੂੰ ਫੋਨ ਆਉਂਦੇ ਰਹਿੰਦੇ ਆ। ਫਿਰ ਬਾਈ ਜੀ ਹੁਣੀ, ਅਹ ਹੈਰੀ ਹੁਣੀ ਆ, ਜਿੰਨੇ ਵੀ ਤੁਹਾਡੇ ਬਾਬਾ ਫਰੀਦ ਸੇਵਾ ਬਲੱਡ ਵਾਲੇ ਉਸ ਦਿਨ ਕੈਂਪ ਲੱਗੇ ਸੀ, ਬਾਬਾ ਫਰੀਦ ਦਾ ਮੇਲਾ ਸਟਾਰਟ ਹੋਇਆ। ਬਾਕੀ ਜਸਵਿੰਦਰ ਢਿੱਲੋਂ ਮੈਮੋਰੀਅਲ ਜਿਹੜੀ ਸੁਸਾਇਟੀ ਬਲੱਡ ਕੈਂਪ ਲਗਾ ਰਹੇ ਆ ਇੱਥੇ, ਇਹਨਾਂ ਨੂੰ ਮੈਂ ਵਧਾਈ ਦੇ ਪਾਤਰ ਕਹਿੰਦਾ ਕਿ ਤੁਸੀਂ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹੋ, ਮਨੁੱਖਤਾ ਦੀ ਸੇਵਾ ਕਰ ਰਹੇ ਹੋ। ਸੋ ਵਾਹਿਗੁਰੂ ਅੱਗੇ, ਬਾਬਾ ਫਰੀਦ ਅੱਗੇ ਵੀ ਇਹੀ ਆਸ ਮੈਂ ਕਾਮਨਾ ਕਰਦਾ ਕਿ ਇਹਨਾਂ ਨੂੰ ਦਿਲ ਦੁ- ਅਹ ਮਤਲਬ ਅਹ ਦਿਨ ਚੌਗੁਣੀ ਤਰੱਕੀ ਬਖਸ਼ੇ, ਕਿਉਂਕਿ ਇੱਕ ਲੋਕਾਂ ਦੇ ਭਲੇ ਲਈ ਕੰਮ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਆ। ਸੋ ਇਹਨਾਂ ਨੂੰ ਤੰਦਰੁਸਤੀ ਅਤੇ ਹੋਰ ਸ਼ਕਤੀ ਬਖਸ਼ੋ ਕਿ ਲੋਕਾਂ ਦੇ ਕੰਮ ਆ ਸਕਣ।
ਯਾਰ ਇੱਕ ਮਿੰਟ ਭਾਈ, ਆਇਓ ਆਇਓ। ਆਇਓ।